ਅੱਜ ਮੇਰਾ ਜੱਦੀ ਪਿੰਡ ਆ ਪਿੰਡ ਹਯਾਤ ਨਗਰ, ਔਰ ਇਹ ਸਾਡੀ ਪਰਿਵਾਰ ਦੀ ਕਰਮ ਭੂਮੀ ਵੀ ਆ, ਔਰ ਇਸ ਧਰਤੀ ਨੇ ਬਹੁਤ ਕੁਛ ਪਰਿਵਾਰ ਨੂੰ ਦਿੱਤਾ। ਤੇ ਮੈਂ ਸਮਝਦਾ ਵੀ ਜਦੋਂ ਬਹੁਤ ਕੁਛ ਕਿਤੋਂ ਲਿਆ ਹੋਵੇ ਤੇ ਉਹਨੂੰ ਵਾਪਸ ਕਰਨ ਦਾ ਵੀ ਡਿਊਟੀ ਬਣ ਜਾਂਦੀ ਆ। ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਔਰ ਉਚੇਚੇ ਤੌਰ ਤੇ ਮੇਰੇ ਨਾਲ ਅੱਜ ਆਏ ਸਾਡੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਾਜੀਵ ਸ਼ਰਮਾ ਜੀ, ਜਿਨ੍ਹਾਂ ਨੇ ਮੈਂ ਸਮਝਦਾ ਵੀ ਤਨਦੇਹੀ ਦਿਖਾ ਕੇ, ਹਿੰਮਤ ਕਰਕੇ ਜਿਹੜਾ ਇੰਪਰੂਵਮੈਂਟ ਟਰਸਟ ਦਾ ਪੈਸਾ ਉਹ ਨਗਰਾਂ ਤੋਂ ਬਾਅਦ ਪਿੰਡਾਂ ਦੇ ਵਿੱਚ ਉਹਨਾਂ ਦੇ ਵਿਕਾਸ ਲਈ ਖਰਚ ਕਰਨ ਦਾ ਫੈਸਲਾ ਕੀਤਾ, ਔਰ ਗੁਰਦਾਸਪੁਰ ਹਲਕੇ ਦਾ ਇਹ ਪਿੰਡ ਹਯਾਤ ਨਗਰ ਇਹਨਾਂ ਨੇ ਅਡੋਪਟ ਕੀਤਾ ਸੀਗਾ, ਔਰ ਇਹਦੇ ਤੇ ਤਕਰੀਬਨ ਦੋ ਕਰੋੜ ਇਕਿਆਸੀ ਲੱਖ ਰੁਪਏ ਦੇ ਅੱਜ ਕੰਮ ਜਿਹੜੇ ਨੇ ਉਹ ਸ਼ੁਰੂ ਕਰਵਾਉਣ ਜਾ ਰਹੇ ਆ। ਔਰ ਇਹ ਕੰਮ ਐਸੇ ਨੇ ਵੀ ਜਿਹੜੇ ਹਰ ਚੀਜ਼, ਭਾਵੇਂ ਉਹ ਛੱਪੜ ਦੀ ਗੱਲ ਹੋਵੇ, ਭਾਵੇਂ ਰਿਟੇਨਿੰਗ ਵਾਲ ਦੀ ਗੱਲ ਹੋਵੇ, ਭਾਵੇਂ ਸਟਰੀਟ ਲਾਈਟ ਦੀ ਗੱਲ ਹੋਵੇ, ਭਾਵੇਂ ਡਿਸਪੈਂਸਰੀ ਦੇ ਵਿੱਚ ਕਮਰਾ ਪਾਉਣ ਦੀ ਗੱਲ ਹੋਵੇ, ਭਾਵੇਂ ਟਾਈਲਾਂ ਦੀ ਗੱਲ ਹੋਵੇ, ਭਾਵੇਂ ਸਪੋਰਟਸ ਦੀ ਗੱਲ ਹੋਵੇ, ਭਾਵੇਂ ਜਿੰਮ ਦੀ ਗੱਲ ਹੋਵੇ, ਇੱਕ ਚਾਰੋਂ ਪਾਸੇ ਵਿਕਾਸ ਜਿਹੜਾ ਇਸ ਨਗਰ ਦਾ ਹੋਊਗਾ। ਔਰ ਇਹ ਨਗਰ ਇਸ ਤੋਂ ਬਾਅਦ ਇੱਕ ਪਿੰਡ ਨਹੀਂ ਲੱਗੂਗਾ, ਸ਼ਹਿਰ ਦਾ ਰੂਪ ਧਾਰਨ ਕਰੂਗਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਤੇ ਉਹਨਾਂ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਇੰਪਰੂਵਮੈਂਟ ਟਰਸਟ ਨੂੰ ਇਹ ਸਮਰੱਥ ਬਣਾਇਆ ਕਿ ਜਿਹੜਾ ਇੰਪਰੂਵਮੈਂਟ ਟਰਸਟ ਪਿਛਲੇ ਸਾਲਾਂ ਦੇ ਵਿੱਚ ਦਸ ਬਾਰਾਂ ਕਰੋੜ ਰੁਪਏ ਤੱਕ ਦਾ ਸੀਮਤ ਰਹਿ ਗਿਆ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ, ਪਾਰਦਰਸ਼ਤਾ ਨਾਲ, ਇਮਾਨਦਾਰੀ ਨਾਲ ਕੰਮ ਕਰਕੇ ਉਹ ਇੰਪਰੂਵਮੈਂਟ ਟਰਸਟ ਅੱਜ ਸੌ ਕਰੋੜ ਦਾ ਬਣਿਆ, ਔਰ ਉਹਦੇ ਵਿੱਚੋਂ ਅੱਜ ਦੋ ਕਰੋੜ ਇਕਿਆਸੀ ਲੱਖ ਰੁਪਈਆ ਹਯਾਤ ਨਗਰ ਦੇ ਵਿੱਚ ਲੱਗਣ ਜਾ ਰਿਹਾ। ਸੋ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਦਲਾਵ ਆਇਆ ਸੀਗਾ, ਅੱਜ ਉਹ ਬਦਲਾਵ ਜਿਹੜਾ ਉਹ ਸਾਹਮਣੇ ਨਜ਼ਰ ਆਉਣਾ ਸ਼ੁਰੂ ਹੋ ਗਿਆ। ਕਦੇ ਇਹੋ ਜਿਹੀਆਂ ਗੱਲਾਂ ਹੋਈਆਂ ਨਹੀਂ ਸੀਗੀਆਂ ਜਿਹੜੀਆਂ ਅੱਜ ਸਰਕਾਰ ਜਿਹੜੀ ਆ ਕਰ ਰਹੀ ਆ। ਸੋ ਇਹ ਜਿਹੜਾ ਕੰਮ ਆ ਅੱਜ ਤੋਂ ਸ਼ੁਰੂ ਹੋ ਜਾਊਗਾ। ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਅਫਸਰ ਸਾਹਿਬਾਨ ਵੀ ਨੇ ਔਰ ਇਸ ਨਗਰ ਦੇ ਸਰਪੰਚ ਸਾਹਿਬ ਅਨੁਕਾਰ ਸਿੰਘ ਜੀ ਔਰ ਮੈਂਬਰ ਸਾਹਿਬਾਨ ਔਰ ਮੇਰੇ ਸਾਰੇ ਇਲਾਕਾ ਵਾਸੀ, ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਚੇਅਰਮੈਨ ਸਾਹਿਬ ਵੀ ਜਿੰਨੇ ਵੀ ਆਪਣੇ ਕੰਮ ਕਰਨ ਵਾਲੀਆਂ ਐਕਸੀਕਿਊਟਿਵ ਏਜੰਸੀਜ਼ ਨੇ, ਉਹਨਾਂ ਨੂੰ ਤਨਦੇਹੀ ਦੇ ਨਾਲ ਇਹ ਹਦਾਇਤਾਂ ਦੇ ਦਿਓ ਵੀ ਕੰਮ ਮਿਆਰੀ ਹੋਵੇ, ਕੰਮ ਵਧੀਆ ਹੋਵੇ ਔਰ ਸਮੇਂ ਸਿਰ ਉਹ ਕੰਮ ਜਿਹੜਾ ਉਹ ਕੰਪਲੀਟ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਉਹਦੀ ਜਿਹੜੀ ਸਹੂਲਤ ਆ ਮਿਲ ਸਕੇ। ਸੋ ਮੈਂ ਅੱਜ ਪੰਚਾਇਤ ਨੂੰ ਵੀ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਇਹਦੇ ਲਈ ਐਨ ਓ ਸੀ ਵੀ ਦਿੱਤੀ ਔਰ ਲੋਕਾਂ ਨੂੰ ਇਹ ਕੰਮ ਵਾਸਤੇ ਯਤਨਸ਼ੀਲ ਰਹੇ ਇਹਦੇ ਨਾਲ, ਕਿਉਂਕਿ ਜਿਹੜਾ ਕੰਮ ਹੋਊਗਾ ਉਹ ਟੈਕਨੀਕਲ ਨੋ how ਦੇ ਥੱਲੇ ਹੋਊਗਾ, ਕਿਉਂਕਿ ਇੰਪਰੂਵਮੈਂਟ ਟਰਸਟ ਦੇ ਆਪਣੇ ਇੰਜੀਨੀਅਰ ਨੇ, ਐਗਜ਼ੈਕਟਿਵ ਇੰਜੀਨੀਅਰ ਆ, ਐਸ ਡੀ ਓ ਹੈ, ਸੋ ਹਰ ਲੈਵਲ ਦੇ ਉੱਪਰ ਕਿਤੇ ਨਾ ਕਿਤੇ ਸੁਪਰਵਿਜ਼ਨ ਔਰ ਅਬਜ਼ਰਵੇਸ਼ਨ ਜਿਹੜੀ ਆ ਉਹ ਇਫੈਕਟਿਵ ਰਹੂਗੀ। ਸੋ ਕੰਮ ਜਿਹੜਾ ਉਹ ਮਿਆਰੀ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਜਿਹੜੀ ਆ ਮਿਲਣ ਲੱਗੀ ਆ। ਔਰ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੇ ਅੱਜ ਸਾਬਤ ਕਰਤਾ ਕਿ ਜਿਹੜਾ ਇੱਕ ਦੂਰੀ ਭਾਵੇਂ ਹਯਾਤ ਨਗਰ ਤੇ ਗੁਰਦਾਸਪੁਰ ਦੀ ਦੋ ਜਾਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਸੀ, ਪਰ ਜ਼ਿੰਦਗੀਆਂ ਦੇ ਵਿੱਚ ਦੂਰੀ ਜਿਹੜੀ ਸੀ ਉਹ ਬਹੁਤ ਵੱਡੀ ਸੀਗੀ। ਅੱਜ ਉਸ ਦੂਰੀ ਨੂੰ ਖਤਮ ਕਰਕੇ ਲੋਕਾਂ ਦਾ ਸਰਬਪੱਖੀ ਵਿਕਾਸ ਜਿਹੜਾ ਇਸ ਨਗਰ ਦਾ ਸ਼ੁਰੂ ਹੋਣ ਜਾ ਰਿਹਾ। ਸੋ ਪਰਮੇਸ਼ਵਰ ਕਿਰਪਾ ਕਰੇ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਸਰਕਾਰ ਦਾ ਔਰ ਇੰਪਰੂਵਮੈਂਟ ਟਰਸਟ ਦਾ ਧੰਨਵਾਦ ਕਰਦਾ।
ਇਹਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਅਸੀਂ ਹਯਾਤ ਨਗਰ ਦੇ ਪਿੰਡ ਵਿੱਚ ਪਹੁੰਚੇ ਹਾਂ ਜੀ। ਮੇਰੇ ਨਾਲ ਹਲਕਾ ਇੰਚਾਰਜ ਗੁਰਦਾਸਪੁਰ ਸ਼੍ਰੀ ਰਮਨ ਬਹਿਲ ਜੀ ਨਾਲ ਪਹੁੰਚੇ ਆ ਜੀ। ਅ, ਬਹਿਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ, ਜੋ ਕਿ ਵਿਕਾਸ ਕਾਰਜਾਂ ਦੇ ਕੰਮ ਨੇ। ਵੱਖਰੇ ਵੱਖਰੇ ਕੰਮ, ਲਗਭਗ ਦੋ ਕਰੋੜ ਤੇ ਅੱਸੀ ਲੱਖ ਦੇ ਜਿਹੜੇ ਕੰਮ ਆ, ਅਸੀਂ ਪਿੰਡ ਹਯਾਤ ਨਗਰ ਦੇ ਵਿੱਚ ਅੱਜ ਸ਼ੁਰੂ ਕਰਾਵਾਂਗੇ। ਕਾਫੀ ਸਮੇਂ ਤੋਂ ਕਿ ਇੱਥੇ ਜਿਹੜੇ ਲੋਕ ਨੇ, ਉੱਥੇ ਸੜਕਾਂ ਟੁੱਟੀਆਂ ਸੀ, ਅ, ਮੰਨ ਲਓ ਕਿ ਰੋ- ਅ, ਰੋਡ ਦਾ ਕੰਮ ਸੀ, ਉਹਨਾਂ ਦੇ ਸੀਵਰੇਜ ਦਾ ਕੰਮ ਸੀ, ਵੱਖ-ਵੱਖ ਕੰਮ ਆ। ਸਮੁੱਚੀ ਪੰਚਾਇਤ ਨਾਲ ਅਸੀਂ ਮੀਟਿੰਗ ਕੀਤੀ ਸੀ, ਬਹਿਲ ਸਾਹਿਬ ਨੇ ਮੀਟਿੰਗ ਕੀਤੀ ਸੀ ਔਰ ਇਹ ਪਹਿਲੀ ਵਾਰੀ ਹੋ ਰਿਹਾ ਕਿ ਇੰਪਰੂਵਮੈਂਟ ਟਰਸਟ ਪਿੰਡਾਂ ਦੇ ਵਿੱਚ ਆ ਕੇ ਆਪ ਖੁਦ ਆ ਕੇ ਕੰਮ ਕਰਵਾ ਰਹੀ ਹੈ, ਕਿਉਂਕਿ ਇਹ ਡਿਮਾਂਡ ਪਿੰਡਾਂ ਵੱਲੋਂ ਨਹੀਂ ਸੀ ਗਈ।